ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਹੱਥ ਉੱਤ ਫੇਰ ਲਾ ਰਾਣਿਆ।
ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਪਿੰਡ ਸੁਰਸਿੰਘ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਸੰਦੀਪ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ। ਇੱਕ ਕੱਲ ਅਪਡੇਟ ਆਪਾਂ ਦੋਸਤੋ ਦਿੱਤੀ ਸੀ ਤੁਹਾਨੂੰ ਇਸ ਫਾਰਮ ਤੋਂ। ਅੱਜ ਤਕਰੀਬਨ 4 ਵਹਿੜਾਂ ਫੇਰ ਤੁਹਾਨੂੰ ਆਪਾਂ ਦਿਖਾਉਣ ਵਾਲੇ ਆ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰੇ ਸੰਦੀਪ, ਕਾਇਮ ਸਿਹਤਾਂ?
ਬੜੀ ਕਿਰਪਾ ਗੁਰੂ ਰਾਮਦਾਸ ਸੰਧੂ ਸਾਹਿਬ।
ਚਲੋ ਸ਼ੁਕਰ ਮਾਲਕ ਦਾ ਵੀਰ।
ਹਾਂਜੀ।
ਲੈ ਵੀ ਸੰਦੀਪ, ਦੋ ਕੁ ਨਗ ਪਾਏ ਸੀ ਕੱਲ ਹੀ ਆਪਾਂ।
ਸੰਧੂ ਸਾਹਿਬ, ਤੁਸੀਂ ਮੇਰੇ ਹਿਸਾਬ ਨਾਲ ਪਿੰਡ ਨਹੀਂ ਆਪਦੇ ਪਹੁੰਚੇ, ਸ਼ੌਟਾਂ ਦੇ ਵਿੱਚ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਵੀਰ।
ਉਹਦਾ ਵੇਚਤਾ ਮਾਲ ਸਾਰਾ ਉਹ।
ਠੀਕ ਆ।
ਹਾਂਜੀ, ਅਜੇ ਤੱਕ ਫੋਨ ਬੜੇ ਭੈਣ ਭਰਾਵਾਂ ਦੇ ਆਈ ਜਾਂਦੇ ਆ।
ਸੁਥਰਾ ਹੀ ਮਾਲ ਵੀ।
ਸਾਰੇ ਭੈਣ ਭਰਾਵਾਂ ਨੇ ਬੜਾ ਮਾਣ ਕੀਤਾ।
ਅੱਛਾ ਜੀ।
ਤੇ ਇਹ ਵੀ ਉਹਨਾਂ ਆਖਿਆ ਵੀ ਤੁਸੀਂ ਇੰਨਾ ਚਿਰ ਹੋ ਗਿਆ ਭਾਈ ਵੀਰ ਜੀ ਅਗਾੜੀ ਕਿਉਂ ਨਹੀਂ ਆਏ? ਤੇ ਮੈਂ ਕਿਹਾ ਭਾਜੀ ਪਤਾ ਕਿ ਰੁੱਝੇ ਰਹੇ ਕਣਕਾਂ ਕੁਣਕਾਂ 'ਚ।
ਆ ਬਿਲਕੁਲ ਦੱਸਿਆ ਵੀ ਆ।
ਹੁਣ ਆਪਾਂ ਬਸ ਧੱਕੀ ਹੋਣਾ ਕੰਮ ਕੇ ਗੱਲ ਕਾਹਦੀ ਹੋਣਾ।
ਮੈਂ ਵੀ ਖਿੱਚੀ ਹੇਠਾਂ ਉੱਤੇ ਨੱਪੀ ਆਈ ਕੰਮ।
ਢਿੱਲੇ ਨਹੀਂ ਪੈਣਾ ਸੰਧੂ ਸਾਹਿਬ ਹੁਣ। ਮਾਣਾ ਉਹਨੇ ਢਿੱਲੇ ਪੈਣਾ, ਮਾਲ ਆਈ ਜਾਣਾ ਤੇ ਜਾਈ ਜਾਣਾ।
ਹਾਂ।
ਵੀਰ ਭਰਾ ਹੁਣ ਆਪਣੇ ਤੋਂ ਤਸੱਲੀ ਕਰਕੇ ਲੈ ਕੇ ਜਾਣਾ ਆਪਦੀ, ਆਪਣੇ ਕੋਲ ਰਾਤ ਰਹਿਣ ਬਹਿਣ ਸਹਿਣ ਦਾ ਜੁਗਾੜ ਪੂਰਾ ਸੰਧੂ ਸਾਹਿਬ ਹੈਗਾ ਵਾ।
ਆਪਣਾ ਰਾਣਾ ਵੀਰ ਵੀ ਕਹਿੰਦਾ ਕਿੱਥੇ ਰਹਿ ਗਿਆ ਸੰਦੀਪ ਸਿਆ ਹੈ ਰਾਣੇ ਵੇਲਾ ਵੀ ਕਿੱਥੇ ਗਿਆ।
ਹਾਂ, ਰਾਣਾ ਦੇ ਆਖਣ ਦੇ ਸੀ, ਰਾਣਾ ਦਾ ਕਿੱਥੇ ਚਲ ਗਿਆ, ਮੈਂ ਤਾਂ ਮਾਰਿਆ ਗਿਆ ਭੁੱਖਾ ਹੀ।
ਲਓ ਦੋਸਤੋ, ਰਾਣਾ ਵੀਰ ਬਿਲਕੁਲ ਗੱਡੀ ਦੇ ਡਰਾਈਵ ਕਰਦਾ ਜਿੰਨਾ ਵੀ ਨਾਗ ਹੈਗੇ ਆ ਇਹ ਵੀਰ ਲੈ ਕੇ ਜਾਂਦਾ।
ਬਾਕੀ ਸੰਧੂ ਸਾਹਿਬ ਇਹ ਵੀਰ ਇਹੋ ਜਿਹਾ ਬੜੀ ਦਲੀਲ ਨਾਲ ਬੜੇ ਧਿਆਨ ਨਾਲ ਪਸ਼ੂ ਅਗਲੇ ਦੇ ਘਰ ਲਾ ਕੇ ਐਨ ਤਸੱਲੀ ਨਾਲ ਆਉਂਦਾ ਵਾ।
ਬਿਲਕੁਲ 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 ਬਿਲਕੁਲ।
ਹੀਰਾ ਬੰਦਾ ਵਾ ਸੰਧੂ ਸਾਹਿਬ ਇਹ ਵੀ। ਹਾਂਜੀ।
ਲਓ ਵੀ ਦੋਸਤੋ, ਬਾਕੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਵੀਰ ਬਿਲਕੁਲ ਤੁਹਾਡੇ ਘਰ ਤੱਕ ਪਸ਼ੂ ਜਿਹੜੇ ਪਹੁੰਚਾ ਕੇ ਆਉਂਦਾ ਤੇ ਉਹਦੇ ਰੂਬਰੂ ਵੀ ਆਪਾਂ ਤੁਹਾਨੂੰ ਕਰਵਾ ਦਿੱਤਾ, ਠੀਕ ਹੈ ਜੀ। ਤੇ ਮਾਲ ਇਸੇ ਤਰ੍ਹਾਂ ਹੀ ਆਉਂਦਾ ਹੈ। ਹੁਣ ਆਪਾਂ ਜਿਹੜਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ, ਠੀਕ ਹੈ ਜੀ। ਪਹਿਲੇ ਨੰਬਰ ਤੋਂ ਇੱਕ ਵਹਿੜ ਤੁਹਾਨੂੰ ਦਿਖਾਉਣੇ ਆ, ਡੱਬੀ ਰੰਗ ਪ੍ਰਿੰਟ ਦੇ ਵਿੱਚ ਡੱਬੀ ਵੱਛੀ ਆ, HF breed ਦੇ ਵਿੱਚ। ਸੰਦੀਪ ਵੀਰੇ, ਵਹਿੜ ਬਿਲਕੁਲ ਮੈਨੂੰ ਲੱਗਦਾ ਵੀ ਅੱਜ ਕੁਝ ਕੁ ਸਮਾਂ ਪਹਿਲਾਂ ਸੂਈ ਆ।
ਸੰਧੂ ਸਾਹਿਬ ਇਹਨੂੰ ਕੋਈ 5-6 ਘੰਟੇ ਹੋਏ ਸੂਈ ਨੂੰ। ਜੇਰ ਪਾਈ ਆ, ਜੇਰ ਪਾ ਕੇ ਮੈਂ 4-5 ਕਿਲੋ ਚੋਈ ਆ, ਚਵਾਈ ਐਡੀ ਜ਼ਿਆਦਾ ਚੰਗੀ ਨਿਕਲੀ ਗੱਲ ਛੱਡ ਦੋ।
ਠੀਕ ਹੈ ਜੀ,
ਬਾਕੀ ਦੁੱਧ ਵਾਲੀ ਵੱਛੀ ਨਿਕਲੂਗੀ, ਇਹ ਨਹੀਂ ਵੀ ਯਾਨੀ ਕਿ ਕੋਈ ਜਾਣਦੇ ਆ।
ਠੀਕ ਹੈ ਜੀ।
ਕੁਆਲਿਟੀ ਵੇਖੋ ਸੰਧੂ ਸਾਹਿਬ ਕਿੱਡੀ ਆ, ਬਰੀਕੀ ਕਿੱਡੀ ਆ।
ਆ
ਫਿਰ ਆਹ ਲੇਵਾ ਵੇਖੋ ਫਿਕਸ ਆ ਪਿਆ, ਕਿਤੇ ਮਾਸਾ ਟੁੱਟਵਾ ਨਹੀਂ ਚੱਡਾ, ਬੜਾ ਜ਼ਿਆਦਾ ਹੀ ਚੰਗੀ ਵੱਛੀ ਆ।
ਲਓ ਦੋਸਤੋ, ਫਿਕਸ ਹਵਾਨਾ ਚੱਡਾ, ਬਿਲਕੁਲ ਨਿੱਗਰ ਲੇਵਾ, ਠੀਕ ਹੈ ਜੀ। ਤੇ ਮਗਰ ਬੱਚਾ ਆ ਗਿਆ ਵੈਸੇ ਹਨਾ, ਆ ਚੰਗੇ ਹੈ, ਚੰਗੇ ਸੀਮਨ ਦਾ ਪਰ।
ਹਾਂਜੀ, ਬੱਚਾ ਆ ਗਿਆ ਜੀ, ਚੰਗੇ ਸੀਮਨ ਦਾ ਸੰਧੂ ਸਾਹਿਬ ਬੱਚਾ ਆ ਗਿਆ। ਬਾਕੀ ਲਈ ਬੜੇ ਘਰਾਣੇ ਚੋਂ ਆਪਾਂ ਵੈੜ।
ਠੀਕ ਹੈ, ਠੀਕ ਆ।
ਹਾਂਜੀ।
ਲਓ ਦੋਸਤੋ, ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ ਵੈੜ, 5-6 ਘੰਟੇ ਕੁ ਦਾ ਸਮਾਂ ਹੋ ਗਿਆ ਜਿਹੜਾ ਸੂਈ ਨੂੰ, ਤੇ ਜੇਰ ਜੂਰ ਪ੍ਰੋਪਰ ਪੈ ਗਈ। ਉਹਦਾ ਕਲਿੱਪ ਵੀਰ ਸੰਦੀਪ ਦੇ ਕੋਲ ਬਣਿਆ ਪਿਆ, ਠੀਕ ਹੈ ਜੀ।
ਸੰਧੂ ਸਾਹਿਬ ਛੇਕੇ ਦੇ ਦੰਦ ਬਰਾਬਰ ਕਰ ਲਈ ਵੈੜ।
ਠੀਕ ਹੈ, ਲਿਆਓ ਜੀ, ਕੱਢ ਕੇ ਤੋੜ ਕੇ ਦਿਖਾ ਦਈਏ ਇੱਕ ਵਾਰੀ। ਪਸ਼ੂ ਦੋਸਤੋ ਸੂਸਵਾ ਦੇ ਵਿੱਚ ਆਇਆ, ਬਾਕੀ ਤੁਸੀਂ ਵੇਖ ਸਕਦੇ ਜੇ ਪਿੰਡੇ ਪੁੰਡੇ ਦੀ ਬੜੀ ਨਿੱਗਰ, ਹਵਾਨੇ ਲੇਵੇ ਦੀ ਬੜੀ ਨਿੱਗਰ ਤੇ ਥਣ ਪੂਰਾ ਹੱਥੀ ਚਵਾਈ ਵਾਲਾ, ਠੀਕ ਹੈ ਜੀ। ਆ ਕਰੋ ਚੈੱਕ। ਤੇ ਵੀਰ ਵਰੀ ਵਰੀ ਬਿਲਕੁਲ ਓਕੇ ਰਿਪੋਰਟ।
ਸੰਧੂ ਸਾਹਿਬ ਬਹੁਤ ਜ਼ਿਆਦਾ ਨਗੀਨਾ ਚੰਗਾ। ਮੈਂ ਨਾ ਸੰਧੂ ਸਾਹਿਬ ਸ਼ੱਕ ਹੀ ਕੋਈ ਨਹੀਂ ਕਰੇ, ਭਾਵੇਂ ਕੋਈ ਆਨਲਾਈਨ ਵੀ ਵੀਰ ਮੰਗਾਉਂਦਾ, ਮੈਂ ਨਾਲ ਜਾਊਂਗਾ, ਲਾ ਕੇ ਆਊਂਗਾ, ਤਸੱਲੀ ਅਗਲੇ ਦੇ ਘਰ ਕਰਾ ਕੇ ਆਊਂਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ। ਸੋ ਕਈ
ਸੰਧੂ ਸਾਹਿਬ, ਰੋਜ਼ ਮਾਲ ਵੇਚਣਾ ਆਪਾਂ, ਕੋਈ ਉਹੋ ਜਿਹਾ ਗਲਤ ਡੰਗਰ ਨਹੀਂ ਦੇਣਾ ਕਿਸੇ ਵੀਰ ਭਰਾ ਨੂੰ।
ਆ ਨਹੀਂ ਨਹੀਂ, ਕਿਹੜੀ ਗੱਲੋਂ ਵੀਰ?
ਹਾਂਜੀ, ਥਣਾਂ ਦਾ ਡੰਗਰ ਸਾਫ ਹੋਊਗਾ, ਦੁੱਧ ਅਗਲੇ ਦੇ ਪਾਏ ਦਾ, ਚਾਹੇ ਕੋਈ 25 ਕਿਲੋ ਚੋਲੇ, ਚਾਹੇ ਕੋਈ 30, ਚਾਹੇ ਕੋਈ 20 ਚੋਲੇ। ਹਾਂਜੀ,
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਉਹ ਆਪਾਂ ਹਮੇਸ਼ਾ ਨੋਟ ਕਰਾ ਦਈਦਾ ਵੀ ਦੁੱਧ ਸੇਵਾ ਦਾ। ਬਾਕੀ ਬੜੀ ਸਾਫ ਸੁਥਰੀ ਆ ਅੱਜ ਦੀ ਘੜੀ ਕਰਮਾਂ ਵਾਲੀ, ਵੇਖੋ ਤੁਸੀਂ, ਠੀਕ ਆ ਜੀ।
ਸੁਥਰੀ ਵੇਖੋ ਸੰਧੂ ਸਾਹਿਬ ਕਿੱਡੀ ਆ।
ਸੂਸ ਸਵਾ ਕੇ ਬਿਲਕੁਲ ਇੱਕ ਨੰਬਰ, ਜੇਰ ਜੂਰ ਪ੍ਰੋਪਰ ਪੈ ਕੇ ਜਿਹੜੀ ਸਾਫ ਹੋ ਗਈ ਆ। ਤੇ ਸੰਦੀਪ, ਥੋੜੀ ਬਾਦੀ ਬਰਾਬਰੂ ਕੇ ਵੇਖੀ ਬਿਲਕੁਲ।
ਸੰਧੂ ਸਾਹਿਬ, 4-5 ਕਿਲੋ ਵੱਛੀ ਚੋਈ ਆ, ਬਾਹਲੀ ਜ਼ਿਆਦਾ ਚੋਣ ਚੰਗੀ ਆ, ਆਪਾਂ ਧਾਰਾ ਮਾਰ ਕੇ ਵਿਖਾਵਾਂਗੇ ਵੀਰਾਂ ਨੂੰ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਹਾਂ, ਆਹ ਦੇਖੋ ਜੀ, ਅਗਲੇ ਪਿਛਲੇ ਥਣਾਂ ਦਾ ਜਿਹੜਾ ਦੋਸਤੋ ਗੈਪ ਵੀ ਚੰਗਾ, ਠੀਕ ਹੈ ਜੀ। 5-5 6-6 ਇੰਚ ਤੇ ਥਣ ਲੱਗਾ। ਤੇ ਕਰਮਾਂ ਵਾਲੀ ਥੱਲਿਓਂ ਤੁਸੀਂ ਵੇਖ ਸਕਦੇ ਜੇ ਵੀ ਇੱਕ ਕੰਪੈਕਟ ਅੱਡਰ ਦੇ ਵਿੱਚ, ਸੋ ਚੰਗੀ ਮਿਲਕਿੰਗ ਕਰਵਾ ਦੂਗੀ, ਠੀਕ ਹੈ ਜੀ।
ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਆ। ਇਹਦੇ ਕਰਮ ਵਾਲੀ ਜਿੰਨੀ ਸਿਫਤ ਕਰ ਲਈਏ ਉਨੀ ਥੋੜੀ ਆ ਇਸ ਟਾਈਮ।
ਬਿਲਕੁਲ ਜੀ ਬਿਲਕੁਲ।
ਸਾਫ ਸੁਥਰੀ ਲੰਮੀ ਵੇਖੋ, ਪਲੀ ਜੁੜੀ ਕਿੱਡੀ ਆ। ਬਾਕੀ ਇਹ ਚੀਜ਼ਾਂ ਕੋ ਪਲੀ ਕਿੱਡੀ ਆ ਸੰਧੂ ਸਾਹਿਬ, ਪਲੀ ਜੁੜੀ ਬਹੁਤ ਜ਼ਿਆਦਾ ਅੱਛੀ।
ਇਹ ਵੱਛੀ ਸਾਰੀ ਚੰਗੀ ਆ। ਆਹ ਫੇਸ ਵਿਖਾਓ ਆਹ, ਠੀਕ ਹੈ ਜੀ। ਸੋ ਫੈਸ਼ਨ ਫੂਸ਼ਨ ਬਹੁਤ ਆ, ਡੱਬ ਵੀ ਜਿਹੜੇ ਬਿਲਕੁਲ ਮੋਟੇ ਡੱਬ ਨੇ, ਠੀਕ ਆ।
ਤੋਰ ਲਈਏ ਇੱਕ ਵਾਰੀ ਗੱਲ ਹੋਰ।
ਬਸ ਜੀ, ਹਾਂਜੀ।
ਠੀਕ ਹੈ ਜੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਪਸੰਦ ਆਊਗੀ ਵੱਛੀ, ਬਹੁਤ ਪਿਆਰੀ ਆ, ਮਗਰ ਮੇਲ ਕਾਫ ਬੱਚੇ ਨੂੰ ਜਨਮ ਦਿੱਤਾ, ਠੀਕ ਆ। ਸੋ ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਥਣ ਤੁਹਾਨੂੰ ਵਰਦੇ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾ ਦਿੰਦੇ ਆ।
ਦੇਖੋ
ਆਹ ਲਓ ਜੀ,
ਉਹ ਕਹਿੰਦੀ ਫਿਰ ਨਹੀਂ ਦੇਖਿਆ।
ਆਹ ਦੇਖੋ ਜੀ,
ਥਣ ਥੁਣ ਤਾਂ ਬਾਹਲਾ ਚੰਗਾ ਲੱਗਾ ਸੰਧੂ ਸਾਹਿਬ, ਕੋਈ ਭੂਰ ਨਹੀਂ ਛਿੱਟਾ ਨਹੀਂ, ਮੋਘਿਆਂ ਵਾਂਗੂ ਸੰਧੂ ਸਾਹਿਬ।
ਲਓ ਜੀ, ਠੀਕ ਹੈ ਜੀ। ਇੱਕ ਨੰਬਰ ਧਾਰ ਆ, ਬਿਨਾਂ ਕਿਸੇ ਭੂਰ ਛੱਟੇ ਦਾ, ਠੀਕ ਹੈ ਜੀ।
ਫਿਰ ਪੋਲੀ ਬਹੁਤ ਜ਼ਿਆਦੀ ਹੈ।
ਆਹ ਮਗਰਲੇ ਥਣ ਦਾ ਚਵਾ ਵੇਖ ਲਓ ਜੀ।
ਠੀਕ ਹੈ ਵੀਰ ਜੀ,
ਬਸ ਜੀ, ਠੀਕ ਆ ਜੀ, ਠੀਕ ਆ।
ਆਹ ਦੇਖੋ
ਲਓ ਜੀ, ਛੱਕਾਂ ਟੁੱਟੀਆਂ ਪਈਆਂ ਬਿਲਕੁਲ ਐਂਡ ਚਵਾਈ ਹੈ, ਠੀਕ ਹੈ ਜੀ।
ਸੰਧੂ ਸਾਹਿਬ, ਬਹੁਤ ਜ਼ਿਆਦਾ ਚਵਾਈ ਚੰਗੀ ਹੈ।
ਬਹੁਤ ਖੂਬਸੂਰਤ ਚੰਗੀ ਚਵਾਈ ਆ।
ਇਹਦਾ ਮੁੱਲ ਨਾ ਮੁੱਲਾ ਹੀ ਉਤਨਾ ਜਿੰਨਾ ਮਰਜ਼ੀ ਮੰਗ ਲਈਏ, ਪਰ ਆਪਾਂ ਜਾਇਜ਼ ਲਈ ਜਾਇਜ਼ ਦੇ ਦੇਣੀ।
ਹਾਂਜੀ ਹਾਂਜੀ।
ਸੰਧੂ ਸਾਹਿਬ, ਇੱਕ ਪੰਜ ਨਹੀਂ, ਕੋਈ ਲੱਖ ਨਹੀਂ, ਕੋਈ 95 ਨਹੀਂ, 90,000 ਦੀ ਵੱਛੀ ਦੇ ਦਈਏ ਜੀ।
ਆ 90 ਦੀ ਵੀ ਛੋਟ ਛੱਪੇ ਕਰਕੇ ਦੇਣਾ ਮਾਲ।
ਹਾਂਜੀ,
ਆਪਾਂ ਪਹਿਲਾਂ ਹੀ ਤੁਹਾਨੂੰ ਉਦੋਂ ਹੀ ਆਪਾਂ ਗੱਲਬਾਤ ਕੀਤੀ ਵੀ ਬਿਲਕੁਲ ਨਾਰਮਲ ਆ।
85,000 ਦੀ ਸੰਧੂ ਸਾਹਿਬ ਦੇ ਦਾਂਗੇ, 100 ਕਿਲੋਮੀਟਰ ਤੱਕ ਫ੍ਰੀ ਭੇਜ ਦਾਂਗੇ ਆਪਾਂ।
ਹਾਂ, ਵੀ 100 ਕਿਲੋਮੀਟਰ 85,000 ਚ।
85,000 ਦੇ ਹੋਮ ਡਿਲੀਵਰੀ ਕਰ ਦਾਂਗੇ ਜੀ 100 ਕਿਲੋਮੀਟਰ ਤੱਕ।
ਚਲੋ ਜੀ,
ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ, ਜਿਹੜਾ ਵੀਰ ਲੈ ਜਾਊਗਾ ਯਾਦ ਕਰੂਗਾ, ਇੱਕ ਛੱਡ ਕੇ 10 ਵੱਛੀਆਂ ਲਊ ਆਪਣੇ ਤੋਂ ਮੁੜ ਕੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬੈੜ ਬਹੁਤ ਖੂਬਸੂਰਤ ਹੈ, ਠੀਕ ਹੈ ਜੀ।
ਬਾਹਲੀ ਜ਼ਿਆਦਾ ਖਰੀ ਆਹ ਚੀਜ਼ ਸੰਧੂ ਨਹੀਂ ਮਿਲਦੀ। ਆਹ ਵੇਖੋ ਰਾਸੋਂ ਜੀ, ਆਹ ਚੀਜ਼ਾਂ ਨਹੀਂ ਮਿਲਦੀਆਂ, ਚੀਜ਼ ਬਹੁਤ ਜ਼ਿਆਦਾ ਚੰਗੀ ਲੱਗੀ। ਵੇਖੋ ਕੱਲਾ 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 ਥਣ ਲੱਗਾ ਵਹਿੜ ਨੂੰ।
ਵੀ ਸਾਰੀ ਦੀ ਸਾਰੀ ਬਹੁਤ ਚੰਗੀ ਆ, ਕਮਾਲ ਬੱਚੀ ਆ।
ਚਲੋ ਮੁੱਲ ਭਾਵੇਂ ਕਰਨ ਨੂੰ ਲੱਖ ਵੀ ਕਰੀਏ, 95 ਕਰੀਏ, 85,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਆਪਾਂ।
ਲਓ ਜੀ, 85,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ।
ਉਹਦੇ ਵਿੱਚੋਂ 100 ਰੁਪਇਆ ਛੋੜ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ,
ਇਧਰ ਸੈਕਿੰਡ ਨੰਬਰ ਤੇ ਸੰਦੀਪ ਆਪਣੇ ਕੋਲ ਇੱਕ ਹੋਰ ਵਹਿੜ ਜਿਹੜੀ ਆ ਖੜੀ ਹੈ।
ਆਹ ਆ ਗਈ ਸੰਧੂ ਸਾਹਿਬ, ਇਹ ਵੀ ਡੈਨਮਾਰਕ ਦੀ ਵਹਿੜ ਆ, ਬਹੁਤ ਜ਼ਿਆਦਾ ਚੰਗੀ ਵੱਛੀ ਮਗਰ ਬਹੁਤ ਜ਼ਿਆਦਾ ਪਿਆਰੀ ਆ।
ਠੀਕ ਹੈ ਜੀ। ਲਓ ਦੋਸਤੋ, ਡੈਨਮਾਰਕ ਸੀਮਨ ਦੀ ਇਹ ਆਪ ਖੁਦ ਆ, ਮਗਰ ਵੀ ਬੱਚੀ ਆ।
ਹਾਂਜੀ, ਬਹੁਤ ਜ਼ਿਆਦਾ ਪਿਆਰੀ ਆ।
ਬੱਚਾ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਮਗਰ ਬੱਚੀ ਆ। ਇਹਨੂੰ ਸੰਦੀਪ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੋ ਇਹਨੂੰ ਸੰਧੂ ਸਾਹਿਬ, ਇਹਨੂੰ ਸੂਈ ਨੂੰ 10-12 ਦਿਨ ਹੋ ਗਏ ਆ ਜੀ।
10-12 ਦਿਨਾਂ ਦੀ ਸੂਈ ਆ।
ਹਾਂ, 10-12 ਦਿਨ ਸੂਈ ਆ। ਇਹਨਾਂ ਬਹੁਤ ਜ਼ਿਆਦਾ ਵਿਚਾਰੀ ਨੂੰ ਗੋਹਾ ਗਾਵਾ ਲੱਗਾ, ਲਾਇਆ ਅੱਜ ਆ ਕੇ। ਤੇ ਮਾਲ ਅੱਜ ਹੀ ਆਪਣੇ ਕੋਲ ਸਾਰਾ ਆਇਆ, ਚੋਕੇ ਆਪਾਂ ਲੇਟ ਲਿਆਂਦੀਆਂ ਏ।
ਆ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਚਵਾਈ ਬੜੀ ਲੇਟ ਹੋਈ ਇਹਨਾਂ ਦੀ।
ਇਹਦੇ ਥੱਲੇ ਦੁੱਧ ਕਿੰਨਾ ਇਸ ਵਕਤ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਜੇ ਕੋਈ ਲੀਟਰ ਮਾਰ ਲੇ, ਚਾਹੇ ਕੋਈ ਕੰਡਾ ਲਵੇ, 16 17 16 17 ਦੁੱਧ ਤਿਆਰ ਹੋਊਗਾ। 16 ਕਿਲੋ ਮੰਨ ਕੇ ਸੌਦਾ ਕਰੇ, ਦੁੱਧ ਵੱਛੀ 20 ਤੋਂ ਬਾਹਰ ਕੱਢੂਗੀ ਜੇ 4 ਦਿਨ ਸਾਂਭ ਲਈ ਤੇ।
ਲਓ ਜੀ,
ਆਪਾਂ ਚਵਾ ਦਾਂਗੇ ਸੰਧੂ ਸਾਹਿਬ 22-23 ਕਿਲੋ 4 ਦਿਨ।
ਲਓ ਵੀ 16-17 ਕਿਲੋ ਇਸ ਵਕਤ ਇਹਦੇ ਥੱਲੇ ਹਾਜ਼ਰ ਦੁੱਧ ਆ।
ਫਿਰ ਠੰਡੀ ਧੀਰੀ ਏਡੀ, ਇੱਧਰ ਦੇਖੋ, ਭਾਵੇਂ ਇਤਨੇ ਬਹਿ ਜਾਓ,
ਲਓ ਕਰੋ ਗੱਲ, ਆਹ ਦੇਖੋ।
ਬੱਚਾ ਛੱਡਣ ਦੀ ਲੋੜ ਨਹੀਂ, ਐਡੀ ਠੰਡੀ ਵੱਛੀ ਹੈ, ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ।
ਲਓ ਜੀ, ਠੀਕ ਹੈ ਜੀ। ਸੋ ਚੋਣ ਚੋਣ ਬਹੁਤ ਚੰਗੀ ਆ ਤੇ 16-17 ਲੀਟਰ ਦੁੱਧ ਤੇ ਇਸ ਵਕਤ ਜਿਹੜੀ ਚੱਲਣ ਡਈ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਇੱਕ ਦੀਆਂ ਦੋ ਆ, ਵੱਛੀ ਵੇਖੋ ਕਿੰਨੀ ਪਿਆਰੀ ਮਗਰ, ਇਹ ਵੀ ਡੈਨਮਾਰਕ ਦੀ ਆ।
ਬਹੁਤ ਵਧੀਆ। ਲਓ ਜੀ, ਵੱਛੀ ਬਹੁਤ ਖੂਬਸੂਰਤ ਆ, ਵੱਛੀ ਮਗਰਾ ਕਰੋ ਚੈੱਕ, ਠੀਕ ਹੈ ਜੀ। ਕੱਦ ਵੱਡਾ ਇਸ ਵੈੜ ਦਾ, ਵੱਡੇ ਫੁੱਲ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਲੰਬੀ ਲੰਬੀ ਪੂਰੀ ਆ।
ਇਹ ਸੰਧੂ ਸਾਹਿਬ ਅੱਜ ਆਪਣਾ 10:30 ਵਜੇ ਚੋਕੇ ਲਿਆਂਦੀ, ਆਪਣਾ ਕੋਈ ਵੀਡੀਓ ਪਾਉਣ ਦਾ ਮਕਸਦ ਨਹੀਂ ਅੱਜ।
ਅੱਛਾ ਜੀ,
ਚਲੋ ਫਿਰ ਤੁਹਾਡੇ ਨਾਲ ਕਨੈਕਟ ਹੋ ਗਿਆ ਤੇ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਆ ਗਏ।
ਠੀਕ ਹੈ ਜੀ, ਠੀਕ ਹੈ। ਆਹ ਦੇਖੋ, ਸੋ ਚੋਣ ਚੋਣ ਇੱਕ ਨੰਬਰ ਆ, ਠੀਕ ਹੈ ਜੀ। ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾਈਏ ਤੁਹਾਨੂੰ।
ਮੈਂ ਨਾ ਸੰਧੂ ਸਾਹਿਬ ਕੋਈ ਗੱਲ ਨਹੀਂ ਚੋਣ ਦੀ ਤੇ।
ਬਾਕੀ ਚਵਾ ਚਵੂ ਦੀ ਬਿਲਕੁਲ ਇੱਕ ਨੰਬਰ ਆ। ਸੋ ਕੋਈ ਮੇਰਾ ਭਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਹੈ ਜੀ, ਉਹ ਆਪਾਂ ਤੁਹਾਨੂੰ ਚੈੱਕ ਤਾਂ ਕਰਕੇ ਦਿਖਾ ਦਈਦਾ ਵੀ ਦੂਰੋਂ ਨੇੜਿਓਂ ਮੇਰਾ ਵੀਰ ਕੋਈ ਤੁਰਦਾ ਤੇ ਤੁਹਾਡੇ ਧਿਆਨ ਦੇ ਵਿੱਚ ਆ ਜੇ ਵੀ ਚਵਾਈ ਕਿਹੋ ਜਿਹੀ ਲੱਗੀ ਆ। ਆਹ ਦੇਖੋ ਸੰਦੀਪ, ਇੱਕ ਵਾਰੀ ਦਿਨ ਦੱਸੀਏ ਫਿਰ ਕਿੰਨੇ ਕੁ ਹੋ ਗਏ ਆ?
ਸੰਧੂ ਸਾਹਿਬ 10-12 ਦਿਨ ਹੋਏ ਸੂਈ ਨੂੰ।
10-12 ਕੁ ਦਿਨ ਹੀ।
ਹਾਂਜੀ, ਵੱਛੀ ਮਗਰ ਆ, ਬਹੁਤ ਜ਼ਿਆਦਾ ਪਿਆਰੀ ਵੱਛੀ ਮਗਰ ਆ।
ਠੀਕ ਹੈ ਜੀ, ਠੀਕ ਹੈ,
ਬਾਕੀ ਚੋਣ ਦੀ, ਥਣਾਂ ਦੀ, ਭੂਰ ਦੀ, ਛੱਟੇ ਦੀ ਆਪਣੀ ਸੰਧੂ ਸਾਹਿਬ ਫੁੱਲ ਗਰੰਟੀ ਆ। ਚਾਹੇ ਕੋਈ ਆਨਲਾਈਨ ਵੀ ਮੰਗਾਉਣਾ ਨਾ ਵੀਰ, ਇਸ ਤਰ੍ਹਾਂ ਮੰਗਾ ਲੇ, ਕੋਈ ਮੁਸ਼ਕਲ ਨਹੀਂ।
ਠੀਕ ਹੈ ਬਈ, ਠੀਕ ਹੈ, ਠੀਕ ਹੈ।
ਬਾਕੀ ਵਜਨ ਲੋਡ ਵੇਖੋ, ਵੱਡੀ ਵਹਿੜ ਜੇ, ਕੋਈ ਛੋਟੀ ਨਹੀਂ ਜੇ।
ਬਹੁਤ ਵਧੀਆ ਕੱਦ ਕੋ ਪੂਰੇ ਕੱਦ ਬੁੱਤ ਵਾਲੀ ਹੈ, ਠੀਕ ਹੈ ਜੀ। ਵੱਡਾ ਕੱਦ ਕਾਠ ਆ।
ਸੰਧੂ ਸਾਹਿਬ ਜੀ 20 ਤੋਂ ਬਾਹਰ ਜਾਊਗੀ ਛਟਾਲਿਆਂ 'ਚ, ਬਸ ਹੁਣ ਤਿਆਰੀ ਹੈ ਛਟਾਲਿਆਂ ਦੀ, ਕੋਈ ਨਿਸ਼ਾਨੀ ਜੀ।
ਹਾਂ ਹਾਂ,
ਘਰ ਹੀ ਲੈ ਜੀ।
ਆ ਬਾਕੀ ਥਣ ਥੁਣ ਵੀ ਪੂਰਾ ਲੰਮਾ, ਠੀਕ ਹੈ ਜੀ, ਹੱਥੀ ਚੋਂ ਬਿਲਕੁਲ ਚਵਾਈ ਜਿਹੜਾ ਥਣ ਲੱਗਾ ਤੇ ਸਪੇਸ ਵੰਡ ਬਹੁਤ ਜ਼ਿਆਦਾ ਵਧੀਆ ਆਪਸੀ ਥਣਾਂ ਦੀ, ਚਾਰੇ ਥਣ ਚੰਗੀ ਸੋਹਣੀ ਸਪੇਸ ਵੰਡ ਤੇ ਕੋਈ ਫੋਟ ਛਾਂਕ ਨਹੀਂ ਗੀ।
ਸੰਧੂ ਸਾਹਿਬ ਵੈੜੀ ਬਹੁਤ ਚੰਗੀ ਆ।
ਸੋ ਡੈਨਮਾਰਕ ਸੀਮਨ ਦੀ ਵੀਰ ਦੱਸ ਰਿਹਾ ਵੀ ਡੈਨਮਾਰਕ ਸੀਮਨ ਦੀ ਆਪ ਆ। ਲਓ ਦੋਸਤੋ, ਨਾਲ ਦੀ ਨਾਲ ਇਹ ਵੀ ਆਪਾਂ ਮੈਂਸ਼ਨ ਕਰਦੇ ਨੇ, ਮਾਲ ਤਕਰੀਬਨ ਅੱਜ ਹੀ ਸਾਰਾ ਆਇਆ, ਠੀਕ ਆ। ਤੇ
ਸੰਧੂ ਸਾਹਿਬ ਜੀ ਅੱਜ ਹੀ ਆਇਆ, ਆਇਆ ਵੀ ਲੇਟ ਆ, ਮਾਲ ਚਵਾਈ ਵੀ ਲੇਟ ਹੋਈ ਆ, ਇਹ ਨਹੀਂ ਕੋਈ ਜਾਣੀ ਕਿ ਤੜਕੇ ਦੀ ਚਵਾਈ ਹੋਈ ਆ। ਉਹ 9-10 ਵਜੇ ਚੋ ਕੇ ਲਿਆਂਦੀਆਂ ਸਾਰੀਆਂ ਵਹਿੜਾਂ, ਕੋਈ ਗਾਂਹ ਪਿਛਾਂਹ ਹੀ ਆਈਆਂ।
ਬਿਲਕੁਲ
ਇੱਕ ਵਾਰ ਜਰਸੀ ਲਈ ਬਾਹਲੀ ਜ਼ਿਆਦਾ ਚੰਗੀ, ਉਹਨੇ 2 ਘੰਟੇ ਹੋਏ ਚੋਈ ਨੂੰ, ਚੋ ਕੇ ਹੁਣੇ ਲਿਆਂਦੀ ਆ ਜੀ।
ਹਾਂ ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਲਓ ਜੀ।
ਆ ਤੋਰ ਲਓ ਜੀ। ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ ਜੀ। ਸੋ ਫੈਸ਼ਨ ਫੂਸ਼ਨ ਹਰੇਕ ਵੈੜ ਦਾ ਵੱਖੋ ਵੱਖਰਾ ਅੰਦਾਜ਼।
ਬਾਕੀ ਸੰਧੂ ਸਾਹਿਬ ਐਡੀ ਠੰਡੀ ਆ ਵੱਛੀ, ਛੱਡੋ ਨਾ ਛੱਡੋ ਇਹਨੂੰ ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ, ਐਡੀ ਜ਼ਿਆਦਾ ਠੰਡੀ ਧੀਰੀ ਆ। ਬਾਕੀ ਇਹਦਾ ਵੀ ਅਡਰ ਫਿਕਸ ਆ, ਵੇਖੋ ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ, ਸਫਾਈ ਬੜੀ ਆ। ਅਜੇ ਟਾਈਮ ਕਿਹੜਾ ਆਇਆ, ਯਾਨੀ ਕਿ ਸਵੇਰੇ ਵੀ ਲੇਟ 9-10 ਵਜੇ ਤੁਹਾਨੂੰ ਦੱਸਿਆ ਚੋ ਕੇ ਲਿਆਂਦੀ ਆ, ਚਵਾਈਆਂ ਹੋਈਆਂ, ਕੋਈ ਅੱਜ ਵਿਚਾਰ ਨਹੀਂ ਵੀਡੀਓ ਪਾਉਣ ਦੀ।
ਵੀ ਲੇਟ ਫੇਰ ਚਵਾਈਆਂ ਹੋਈਆਂ ਮਾਰਨਿੰਗ, ਠੀਕ ਆ।
ਤੇ
ਲੈ ਵੀ ਸੰਦੀਪ, ਇਹਦਾ ਮੁੱਲ ਫਿਰ ਕੀ ਕਿੰਨੇ ਦੀ ਦੇਣੀ ਅੱਜ ਆਪਾਂ?
ਸੰਧੂ ਸਾਹਿਬ ਮੁੱਲ ਜਾਇਜ਼ ਹੀ ਇਹਦਾ ਵੀ ਕਰਨਾ ਆਪਾਂ, ਮੰਗਣ 80 ਮੰਗੀਏ, 85 ਮੰਗੀਏ, 75,000 ਦੀ ਵੱਛੀ ਦੇ ਦਈਏ ਜੀ।
ਆ 75 ਦੀ ਦੇ ਦਈਏ, 75 ਦੀ ਦੇ ਦਈਏ, ਹੋਰ ਹੁੰਦੀ ਲੈਸ ਹੋਰ ਕਰ ਦਈਏ, 70 ਦੀ ਦੇ ਦਈਏ।
ਹਾਂਜੀ 70,000 ਦੀ ਦੇ ਦਈਏ ਜੀ, ਖੋਜੇ ਹੋਣਾ।
ਖੁਸ਼ ਆ ਹੋਰ
70,000 ਦੇ ਵਿੱਚ ਸੰਧੂ ਸਾਹਿਬ 100 ਕਿਲੋਮੀਟਰ ਤੱਕ ਇਹਦੀ ਹੋਮ ਡਿਲੀਵਰੀ ਚੱਲਣ ਦੇ ਵੀ ਹੋਮ ਡਿਲੀਵਰੀ ਜਾ ਉਹ ਵੀ ਇਸ ਤਰ੍ਹਾਂ ਹੀ ਕਿਰਾਇਆ ਮੈਂ ਆਪੇ ਦਊਂਗਾ 70,000 ਦੇ ਵਿੱਚ ਸੰਧੂ ਸਾਹਿਬ।
ਲੈ, ਉਹ ਤਾਂ ਤੁਸੀਂ ਦੇਣਾ।
ਸੰਧੂ ਸਾਹਿਬ ਮੈਂ ਆਪੇ ਦਊਂਗਾ 70,000 'ਚ ਪਹੁੰਚ ਕਰੋ, 100 ਕਿਲੋਮੀਟਰ ਤੱਕ ਪਹੁੰਚ ਕਰੂੰ ਸੰਧੂ ਸਾਹਿਬ ਮੈਂ।
ਆਹੋ ਆਹੋ, ਬਿਲਕੁਲ ਜੀ ਬਿਲਕੁਲ, ਜਦੋਂ ਪਹੁੰਚ ਹੀ ਕਰ ਲਈ ਆ। ਲਓ ਜੀ, 100 ਕਿਲੋਮੀਟਰ ਤੱਕ ਪਹੁੰਚ ਆ, ਠੀਕ ਆ ਜੀ।
ਥਾਣਾ ਦੀ ਪੂਰੀ ਮੇਰੀ ਗਾਰੰਟੀ ਹੋ ਗਈ, ਤੇ ਘਰ ਲਾ ਕੇ ਤਸੱਲੀ ਕਰਾ ਕੇ ਸੰਧੂ ਸਾਹਿਬ ਮੈਂ ਆਉਂਗਾ, ਜੇ ਮੈਂ ਨਾ ਜਾਊਂ ਮੇਰਾ ਬੰਦਾ ਜਾਊਗਾ।
ਬਿਲਕੁਲ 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 ਜੀ ਬਿਲਕੁਲ।
ਚਲੋ ਮੇਰਾ ਤਾਂ ਟਾਈਮ ਨਹੀਂ ਹੈਗਾ ਸੰਧੂ ਸਾਹਿਬ, ਮੈਂ ਮਾਲ ਹੋਰ ਲਿਆ ਖੜਾ ਬਾਹਰ, ਮੇਰੀਆਂ 8-10 ਗਾਵਾਂ ਉਹ ਲਿਆਉਣੀਆਂ।
ਲਓ ਦੋਸਤੋ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਤੇ ਚਾਹੇ ਕੋਈ ਵੀਰ ਆਨਲਾਈਨ ਮੰਗਾ ਲੇ, ਠੀਕ ਆ ਜੀ, ਤੁਹਾਡੇ ਘਰ ਤੱਕ ਜਿਹੜੀ ਪਹੁੰਚ ਆ 70,000 ਦੇ ਵਿੱਚ।
ਬਾਕੀ ਸੰਧੂ ਸਾਹਿਬ ਵੱਡੀ ਵਾਰ ਆ, ਕੋਈ ਛੋਟੀ ਵੱਛੀ ਨਹੀਂ ਵੇਖੋ, ਕੋਈ ਨਸਲ ਬਰੀਡ ਵਾਲੀ ਆ, ਕੋਈ ਉਹੋ ਜਿਹੀ ਨਹੀਂ।
ਬਹੁਤ ਖੂਬਸੂਰਤ ਚੰਗੀ ਆ।
ਹਾਂਜੀ
ਇਧਰ ਸੰਦੀਪ ਆਪਣੇ ਕੋਲ ਆਹ ਵੈੜ ਜਿਹੜੀ ਆ ਗਈ ਆ, ਇਹ ਵੀ
ਇਹ ਤੀਜੇ ਨੰਬਰ ਤੇ ਆ ਗਈ ਸੰਧੂ ਸਾਹਿਬ, ਸਾਹੀਵਾਲ ਕ੍ਰੋਸ ਜੀ ਆਉਂਦੀ ਇਹਦੀ।
HF ਦੇ ਸਾਹੀਵਾਲ ਕ੍ਰੋਸ ਹੋ ਗਈ ਆ।
ਹਾਂ ਜਰਸੀ ਦਾ ਵੀ ਪੱਖ ਹੈਗਾ, ਅੱਖ ਵਾਲਾ ਇਹਦਾ ਹਿਸਾਬ ਲਾਈਏ ਤੇ।
ਅੱਛਾ ਜੀ,
ਤੇ ਇਹ ਸੰਧੂ ਸਾਹਿਬ ਤਿਆਰੀ ਕਿ ਅੱਜ ਸੂਬੇ ਸਵੇਰੇ ਸੂਬੇ ਥੋੜੀ ਜਿਹੀ ਉਧਰ ਦੀ ਆ, ਵੱਛੀਆਂ ਆਈਆਂ ਦੂਰੋਂ ਅੱਜ, ਉਧਰ ਤੋਂ ਹੋ ਸਕਦਾ ਅੱਜ ਸੂਬੇ ਸਵੇਰੇ ਸੂਬੇ ਤਿਆਰੀ ਕੀ ਬਿਲਕੁਲ ਇਹ ਵੀ।
ਉਧਰ ਗਈ ਆ, ਠੀਕ ਆ, ਠੀਕ ਆ। ਸੂਆ ਤੀਜਾ ਹੈ, ਲਓ ਵੀ ਕੱਢ ਕੇ ਦਿਖਾ ਦਈਏ ਸੂਆ ਤੀਜਾ।
ਸੂਬਾ ਤੀਜਾ ਜੀ।
ਦੋਸਤੋ, ਇੱਕ ਤੁਹਾਨੂੰ ਜਿਹੜੀ ਆਪਾਂ ਤੀਜੇ ਨੰਬਰ ਤੇ ਵੈੜ ਦਿਖਾਉਣੇ ਆ, ਕ੍ਰੋਸ ਪਣ ਦੇ ਵਿੱਚ ਆ, HF ਦਾ ਤੇ ਕੋਈ ਵੀਰ ਸਾਹੀਵਾਲ ਦਾ ਵਿੱਚ ਮਿਕਸ ਅਪ ਜਿਹਾ ਮੰਨ ਲਏ, ਠੀਕ ਆ ਜੀ। ਤੇ ਹੈ ਤਿਆਰੀ ਤੇ ਆ। ਥੱਲੇ ਵੀਰਾਂ ਦਾ ਵੀ ਕਈ ਵਾਰ ਪਸ਼ੂ ਦੋਸਤੋ ਉਤਰ ਕੇ ਸੂਣ ਦੀ ਤਿਆਰੀ ਦੇ ਵਿੱਚ ਆ ਜਾਂਦੇ ਆ, ਕੋਈ ਜੀ ਭਰ ਕੇ ਪਸ਼ੂ ਤੋਂ 2-4 ਦਿਨ ਕੱਢ ਜੇ।
ਸੰਧੂ ਸਾਹਿਬ ਗਾਂ ਵਾਲਾ ਇਹ ਹੁੰਦਾ ਕਈ ਵਾਰੀ ਵਹਿੜਾ ਚੀਪੇ ਤੇ ਸੂ ਪੈਂਦੀਆਂ, ਬਾਅਦ ਚ ਬਣ ਜਾਂਦੀਆਂ 2-4 ਦਿਨ ਖਾ ਪੀ ਕੇ।
ਆ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਟਿੱਪਣ ਟੁੱਪਣ ਐਨ ਓਕੇ ਰਿਪੋਰਟ ਜੀ।
ਸੰਧੂ ਸਾਹਿਬ ਇੱਕ ਨੰਬਰ ਆ, ਇਤਨਾ ਥੱਲੇ ਬਹਿ ਜਾਓ।
ਠੀਕ ਆ ਜੀ।
ਥਣਾ ਦਾ ਡੰਗਰ ਕੋਈ ਸੰਧੂ ਸਾਹਿਬ ਗਲਤ ਨਾ ਹੋਊਗਾ ਆਪਣੇ।
ਉਹ ਪਹਿਲਾਂ ਹੀ ਆਪਦੀ ਤਸੱਲੀ ਜੋ ਕਰਕੇ ਲਈਦਾ ਜੀ।
ਹਾਂਜੀ, ਪਹਿਲੀ ਗੱਲ ਤਸੱਲੀ ਕਰਕੇ ਸੋਨੇ ਵਰਗਾ ਪਸ਼ੂ ਆਪਾਂ ਲਿਆਉਣੇ ਆ।
ਹਾਂ,
ਬਾਕੀ ਅਗਲੇ ਦੇ ਘਰ ਇੱਕ ਵਾਰੀ ਤਸੱਲੀ ਕਰਾ ਕੇ ਆਵਾਂਗੇ, ਗਾਂਹ ਦੀ ਗਾਰੰਟੀ ਕੋਈ ਨਹੀਂ ਗਾੜੀ ਕਰਨਾ ਸੰਧੂ ਸਾਹਿਬ।
ਬਿਲਕੁਲ ਗਾ ਕਿਸਮਤ ਆ ਜੀ।
ਇਹ ਸਾਰੀਆਂ ਚੀਜ਼ਾਂ ਵਾ।
ਹਾਂ,
ਬਾਕੀ ਆਈਟਮ ਸੋਨਾ ਜੇ ਵੈੜੇ ਦੀ।
ਬਾਕੀ ਦੋਸਤੋ ਤੁਸੀਂ ਮੂੰਹ ਮੱਥੇ ਦੀ ਵੇਖੋ, ਠੀਕ ਆ ਜੀ, ਵਜਨ ਲੋਡ ਪੂਰਾ।
ਤੀਜਾ ਸੁਬਾ ਜੇ ਜੰਮੀ ਪਲੀ ਫੁੱਲ ਜੇ। ਮੈਂ ਨਾ ਸੰਧੂ ਸਾਹਿਬ ਪੂਰਾ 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 ਜੀ।
ਆ ਕਰੋ ਚੈੱਕ, ਫੈਸ਼ਨ ਫੂਸ਼ਨ ਵੀ ਕਰੋ, ਰੰਗ ਰੁੰਗ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਵਧੀਆ।
ਚੰਗੀ ਜੰਮੀ ਪਲੀ ਆ।
ਬਿਲਕੁਲ।
ਬਾਕੀ ਉਹੋ ਜਿਹੀ ਸ਼ੂਕਰ ਨਹੀਂ ਗਈ, ਜਿੱਥੇ ਖਿਲਾਰੋ ਉੱਥੇ ਹੱਥ ਫੇਰ ਲਓ, ਠੰਡੀ ਧੀਰੀ।
ਲਓ ਜੀ, ਆਹ ਵੇਖੋ ਤਸੱਲੇ। ਲਓ ਜੀ,
ਠੀਕ ਹੈ ਜੀ।
ਲਓ ਜੀ, ਠੀਕ ਆ। ਲਓ ਦੋਸਤੋ, ਤਿੱਪਣ ਸੀਗਾ, ਠੀਕ ਆ ਜੀ, ਬੌਲਾ ਭੰਨਿਆ। ਸੋ ਤਿੱਪਣ ਜਿਹੜਾ ਬਰਾਬਰੂ ਕੋਈ ਦੋ ਦੋ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਦਿੱਤਾ, ਠੀਕ ਆ ਜੀ।
ਬਾਹਲੀ ਚੰਗੀ ਵੱਛੀ ਆ ਜੀ।
ਹੈ ਤਿਆਰੀ ਤੇ ਆ, ਕੱਢ ਦੇ 2 ਦਿਨ ਕੱਢ ਵੀ ਸਕਦੀ ਹੈ, ਸੂ ਵੀ ਸਕਦੀ, ਠੀਕ ਆ ਜੀ। ਜਿਹੜਾ ਪਸ਼ੂ ਤਿਆਰੀ ਤੇ ਆ ਉਹਨੂੰ ਤਿਆਰੀ ਤੇ ਆਪਾਂ ਕਹਿ ਸਕਦੇ ਆ ਵੀ ਸੂ ਵੀ ਸਕਦਾ ਕਿਸੇ ਟਾਈਮ ਵੀ, ਠੀਕ ਆ। ਸੰਦੀਪ, ਦੱਸੀਏ ਮੁੱਲ ਇਹਦਾ।
ਸੰਧੂ ਸਾਹਿਬ ਮੁੱਲ 60 ਕਰੀਏ 65 ਕਰੀਏ, 55,000 ਦੇ ਵਿੱਚ 70 ਕਿਲੋ ਤੱਕ ਹੋਮ ਡਿਲੀਵਰੀ ਫ੍ਰੀ ਹੋ ਗਈ ਇਹਦੀ ਵੀ।
ਹਾਂ, 70 ਕਿਲੋਮੀਟਰ ਤੱਕ।
70 ਕਿਲੋਮੀਟਰ ਤੱਕ ਹੋਮ ਡਿਲੀਵਰੀ ਫ੍ਰੀ ਚੱਲੂਗੀ ਜੀ। ਕਿਰਾਇਆ ਮੈਂ ਆਪੇ ਦਊਂਗਾ ਸੰਧੂ ਸਾਹਿਬ, ਨਾਲੇ ਰਾਣਾ ਖੁਸ਼।
ਠੀਕ ਆ ਜੀ। ਰਾਣਾ ਵੀ ਖੁਸ਼ ਹੈ, ਰਾਣਾ ਵੀ ਹੱਸੀ ਜਾਂਦਾ ਮਗਰ ਬੈਠਾ ਹੈ।
ਹਾਂਜੀ ਹਾਂਜੀ ਹਾਂਜੀ, ਸੰਧਿਆ ਪੂਰਾ ਖੁਸ਼ ਹੋ ਰਿਹਾ।
ਬਿਲਕੁਲ, 55,000 ਦੇ ਵਿੱਚ।
55,000 ਦੇ ਵਿੱਚ 70 ਕਿਲੋਮੀਟਰ ਤੱਕ ਹੋਮ ਡਿਲੀਵਰੀ ਫ੍ਰੀ ਚੱਲਣ ਦੀ ਹੈ ਸੰਧੂ ਸਾਹਿਬ।
ਆਹੋ ਰਾਣੇ, ਤੈਨੂੰ ਰੁਪਈਏ ਮਿਲਣਗੇ ਸੰਦੀਪ ਦਾ ਮੈਂ ਦਊਂਗਾ, ਇਹ ਨਾ ਕਿ ਕਿਤੇ ਡਿਲੀਵਰੀ ਫ੍ਰੀ ਮੇਰਾ ਵੀ ਕੰਮ
ਹੁਣ ਇਤਰੇ ਆਪਾਂ ਕੰਮ ਚਲਾਉਣੇ ਆ। ਤੈਨੂੰ ਮੇਰੇ ਤੋਂ ਕੈਸ਼ ਮਿਲੂਗਾ, ਜੇ ਆਖੇਂਗਾ ਗੂਗਲ ਪੇ ਕਰੂੰਗਾ।
ਆ। ਠੀਕ ਆ।
ਹਾਂ ਹਾਂਜੀ ਹਾਂਜੀ।
ਲਓ ਦੋਸਤੋ, 70 ਕਿਲੋਮੀਟਰ ਤੱਕ 55,000 ਦੇ ਵਿੱਚ ਪਹੁੰਚ ਆ, ਠੀਕ ਆ। ਤੇ ਜਿਹੜਾ ਮੇਰਾ ਮਰਜ਼ੀ ਵੀਰ ਕਰ ਲਓ ਸੰਪਰਕ।
ਬਾਕੀ ਹੋ ਸਕਦਾ ਸੂਹ ਵੀ ਪਵੇ ਰਾਤ ਨੂੰ, ਸਵੇਰੇ ਕੋਈ ਆਪਣੇ ਨਾਲ ਗੱਲਬਾਤ ਕਰ ਸਕਦਾ ਵੀਰ।
ਬਿਲਕੁਲ ਜੀ, ਬਿਲਕੁਲ। ਬਾਕੀ ਸੂਈ ਆ ਜਾਂ ਨਹੀਂ ਸੂਈ ਉਹਦਾ ਵੇਰਵਾ ਤੁਸੀਂ ਕਾਲ ਕਰਕੇ ਲੈ ਲਿਓ, ਠੀਕ ਆ। ਤੇ ਇੱਧਰ ਇੱਕ ਤੁਹਾਨੂੰ ਨਗੀਨਾ ਦਿਖਾਉਣੇ ਆ ਜਰਸੀ।
ਜਰਸੀ ਬਰੀਡ ਦੇ ਵਿੱਚ ਆ ਗਈ ਵੱਛੀ, ਬਾਹਲੀ ਚੰਗੀ ਸੰਧੂ ਸਾਹਿਬ, ਚੌਗੀ ਛਿੱਗੀ ਹੋਈ ਹੈ ਵੈੜ।
ਆਹ ਦੇਖੋ, ਦੇਖੋ ਪਿਓਰ, ਜਿਹੜੀ ਪਿਓਰ ਆਪਾਂ ਕਹਿ ਲਈਏ ਵੀ ਪਿਓਰ ਨਸਲ ਬਰੀਡ ਦੇ ਵਿੱਚ ਆ ਜਰਸੀ, ਠੀਕ ਆ ਜੀ।
ਪੰਜਾਬ ਵਾਲੀ ਜਰਸੀ ਆ ਸੰਧੂ ਸਾਹਿਬ, ਨਿੱਕਾ ਨਿੱਕਾ ਕੰਨ ਲੱਗਾ ਵੇਖੋ, ਬਾਹਲੀ ਜ਼ਿਆਦਾ ਖਰੀ ਹੈ।
ਬਹੁਤ ਖੂਬਸੂਰਤ ਆ। ਇਹ ਸੂਆ ਦੂਜਾ ਹੋਊਗੀ, ਪਹਿਲਾਂ ਨਹੀਂ ਆ।
ਨਹੀਂ ਨਹੀਂ ਸੰਧੂ ਸਾਹਿਬ ਪਹਿਲਾ ਸੂਆ ਜੀ, ਪਿਓਰ ਪਹਿਲਣਾ।
ਆਹ ਵੇਖੋ,
ਚਵਾਈਆਂ ਵੇਖੇ ਤੁਸੀਂ ਮੇਰੀਆਂ, ਲੈ ਆਹ ਵੇਖੋ, ਭਾਂਡਾ ਨਹੀਂ ਫੜਿਆ ਆਪਾਂ, ਦੋ ਦੋ ਧਾਰਾਂ ਮਾਰ ਕੇ ਵਿਖਾ ਦੇਣੇ।
ਲਓ ਵੀ ਅੱਜ ਦਿਨ ਕਿੰਨੇ ਹੋ ਗਏ ਸੰਦੀਪ ਇਹਨੂੰ?
ਇਹਨੂੰ ਸੂਈ ਨੂੰ ਸੰਧੂ ਸਾਹਿਬ 10-12 ਦਿਨ ਹੋ ਗਏ ਆ।
ਲਓ ਵੀ 10-12 ਦਿਨਾਂ ਦੀ ਸੂਈ ਆ, ਮਗਰ ਵੱਛੀ ਆ ਗਈ।
ਵੱਛੀ ਆ ਗਈ ਜੀ,
ਲਓ ਜੀ, ਮਗਰ ਵੀ ਵੱਛੀ ਆ ਜਰਸੀ ਬਰੀਡ ਦੇ ਵਿੱਚ, ਠੀਕ ਆ। ਤੇ ਜਰਸੀ ਜਿਹੜੇ ਵੀਰਾਂ ਦਾ ਵੀ ਸ਼ੌਕੀਨ ਆ ਵੀ ਜਰਸੀ ਖਰੀਦਣੀ ਆ, ਉਹਨਾਂ ਦੀ ਤੋਹਫਾ ਵਿਖਾਉਣ ਲੱਗੇ ਆਪਾਂ, ਵੇਖੋ, ਠੀਕ ਆ ਜੀ। ਪਹਿਲਾ ਪਲੂਣ, ਪਹਿਲਾ ਸੂਆ ਦੋਸਤੋ ਵੱਛੀ ਸੂਈ ਆ, ਠੀਕ ਆ।
ਪਲੂਣ ਸੂਈ ਹੈ ਸੰਧੂ ਸਾਹਿਬ ਅਜੇ।
ਤੇ ਦੁੱਧ ਦੀ ਕੀ ਸਥਿਤੀ ਆ ਸੰਦੀਪ?
ਸੰਧੂ ਸਾਹਿਬ ਇਸ ਟਾਈਮ 13 ਕਿਲੋ ਤਿਆਰ ਹੋਊਗਾ ਜੀ। ਅੱਜ ਹੀ ਆਪਣੇ ਕੋਲ ਆਈ, ਅੱਧਾ ਕਿਲੋ ਘੱਟ ਵੀ ਸਕਦਾ, ਅੱਧਾ ਕਿਲੋ ਵੱਧ ਵੀ ਸਕਦਾ।
13 ਕਿਲੋ।
ਹਾਂਜੀ, 13 ਦਾ 12 ਹੋਊਗਾ, 12 ਦਾ 8 ਨਾ ਹੋਊਗਾ।
ਲਓ ਜੀ, ਆ
ਤਾਂ ਸੂਈ ਨੂੰ ਵੀ 10-12 ਦਿਨ ਹੀ ਹੋਏ ਆ ਤੇ ਅੱਜ ਚੋਗੇ ਆਪਾਂ ਇਹ 12-1 ਵਜੇ ਲੈਂਦੀ ਹੈ ਜੀ।
ਠੀਕ ਆ।
ਚਵਾਈ ਬੜੀ ਲੇਟ, ਇਹਦਾ ਮੇਰਾ ਪਾਉਣ ਦਾ ਅੱਜ ਕੋਈ ਮਕਸਦ ਨਹੀਂ ਸੀ, ਚਲੋ ਬਣ ਗਿਆ ਹੁਣ।
ਹਾਂ,
ਟਾਈਮ ਆਪਣਾ।
ਬਿਲਕੁਲ ਬਿਲਕੁਲ। ਲਓ ਵੀ 13 ਲੀਟਰ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਹੈ, ਮਗਰ ਵੱਛੀ ਆ, ਠੀਕ ਆ। ਸੋ ਚਵਾ ਚਬੂ ਦੀ ਬੰਬੇ ਪਾਸ।
ਮੈਂ ਨਾ ਸੰਧੂ ਸਾਹਿਬ ਗੱਲਾਂ ਹੀ ਪਰੇ ਆ ਦੇ।
ਹਾਂ,
ਨਸਲ ਬਰੀਡ ਵੇਖਿਓ, ਫੇਸ ਕੁਆਲਿਟੀ ਵੇਖੋ ਸੰਧੂ ਸਾਹਿਬ, ਫੇਸ ਕੁਆਲਿਟੀ ਆ ਵੇਖੋ।
ਮੈਂ ਨਾ ਵੀ ਜਦੋਂ ਨਸਲ ਜਾਤ ਆਪਾਂ ਕਹਿ ਦਿੱਤਾ ਵੀ 100%, ਜਦੋਂ ਕਹਿ ਦਿੱਤਾ ਵੀ ਸਰਪੰਚ ਪਿੰਡ ਦਾ ਤੂੰ ਆ।
ਵੇਖੋ ਜੀ। ਬਾਕੀ ਇਹ ਸੰਧੂ ਸਾਹਿਬ ਨਗੀਨਾ ਹੀ ਆ, ਜਿਹੜੇ ਵੀਰ ਨੇ ਪਹਿਲਾਂ ਪਹਿਲਾਂ ਖਰੀਦ ਲਿਆ ਖਰੀਦ ਲਿਆ। ਬਹੁਤ ਵੀਰ ਚਾਹਵਾਨ ਆ, ਕੱਲ ਮੈਨੂੰ ਬੜੇ ਫੋਨ ਆਏ ਵੀ ਜਰਸੀ ਵਹਿੜ ਹੈ ਕੋਈ।
ਹਾਂ, ਲਓ ਜੀ ਵੱਛੀ ਚੈੱਕ ਕਰੋ, ਬਹੁਤ ਪਿਆਰੀ ਆ, ਠੀਕ ਆ ਜੀ।
ਇਹ ਸੰਧੂ ਸਾਹਿਬ ਇਹੋ ਜਿਹੇ ਨਗੀਨੇ ਕਰਮਾਂ ਨਾਲ ਲੱਭਦੇ ਆ।
ਥੱਲੇ ਲੇਵੇ ਦੀ ਬੜੀ ਸਾਫ ਸੁਥਰ, ਬਿਲਕੁਲ ਪਧਰਾਈ, ਪੱਧਰ ਇੱਕ ਸਾਰ, ਬਿਲਕੁਲ ਇੱਕ ਸਾਰ, ਠੀਕ ਆ। ਤਾਂ 13 ਲੀਟਰ ਦੀ ਮਾਲਕਣ, ਠੀਕ ਆ।
ਬੋਲਿਆ ਵੀ ਜੀ
13 ਲੀਟਰ ਦੀ ਥੱਲੇ ਦੁੱਧ, ਬਹੁਤ ਪਿਆਰੀ ਵੱਛੀ ਆ ਕਿ ਕਿਸੇ ਭਰਾ ਨੇ ਚਲੋ ਨਸਲ ਬਰੀਡ ਤੇ ਵੀ ਕੰਮ ਕਰਨਾ ਗਾਂ, ਚੰਗੇ ਚੰਗੇ ਸੀਮਨ ਵੀ ਆਪਾਂ ਬੱਚੇ ਲੈ ਸਕਦੇ ਆ।
ਸੰਧੂ ਸਾਹਿਬ, ਜੇ ਕੋਈ ਚੰਗੀ ਸਾਂਭ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਪਹਿਲਾਂ ਨਹੀਂ 15-16 ਕਿਲੋ ਦੁੱਧ ਚਵਾ ਦੂਗੀ ਜੇ ਕੋਈ ਚੰਗੀ ਸਾਂਭ ਕੀਤੀ ਵੀਰ ਨੇ ਤੇ।
ਸੋ ਨਵੀਂ ਵੱਛੀ ਆ। ਹਾਂ ਬਿਲਕੁਲ ਜੀ ਬਿਲਕੁਲ,
ਅਜੇ ਤੁਹਾਨੂੰ ਸਾਹਿਬ ਅੱਜ ਹੀ ਆਈਆਂ ਵਹਿੜਾਂ, ਬਾਕੀ ਥਣ ਵੀ ਹੱਥੀਂ ਚਵਾਈ ਲੈ ਜੀ।
ਬਹੁਤ ਖੂਬਸੂਰਤ ਆ।
ਹਾਂਜੀ
ਲਓ ਜੀ ਪੂਰੀ ਜਾਨਦਾਰ ਤੇ ਪੂਰੀ ਸ਼ਾਨਦਾਰ ਕੁਆਲਿਟੀ। ਜਿਵੇਂ ਜਿਵੇਂ ਸਿਆਲ ਜ਼ੋਰ ਫੜੀ ਜਾਂਦਾ ਉਵੇਂ ਉਵੇਂ ਤੋਹਫੇ ਵੀ ਜ਼ੋਰ ਫੜੀ ਜਾਂਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਹੁਣ ਮੈਂ ਨਾ ਨਗੀਨੇ ਕੱਢ ਕੱਢ ਲਈ ਆਉਣੇ ਆਪਾਂ, ਪਤਾ ਜੀ ਹੁਣ ਆਪਾਂ ਹੋ ਗਏ ਆ ਵਿਹਲੇ, ਅੱਗੇ ਸੰਧੂ ਸਾਹਿਬ ਰੁੱਝੇ ਬੜੇ ਆ।
ਹਾਂ ਹਾਂ ਬਿਲਕੁਲ ਬਿਲਕੁਲ ਜੀ,
ਅੰਦਰ ਆ ਤਿੰਨ ਗਾਵਾਂ ਆਪਣੇ ਕੋਲ ਸੰਧੂ ਸਾਹਿਬ ਵਿਕੀਆਂ।
ਠੀਕ ਹੈ ਜੀ।
ਹਾਂਜੀ, ਝਲਕ ਮਰਾ ਦੋ, ਤਿੰਨੇ ਵਿਕੀਆਂ ਉਧਰ।
ਅੱਛਾ ਅੰਦਰਲਾ ਮਾਲ ਵਿਕਿਆ।
ਹਾਂਜੀ ਵਿਕੀਆਂ ਜੀ।
ਲਓ ਵੀ ਅੰਦਰ ਬੈਠਾ ਅੰਦਰ ਦੀਆਂ ਦੋਸਤੋ ਖੜੀਆਂ ਨੇ, ਕੋਈ ਤਿੰਨ ਕੁ ਨਗ ਜਿਹੜੇ ਖੜੇ ਆ, ਤਿੰਨੇ ਸੇਲ ਹੋ ਚੁੱਕੀ ਆ, ਠੀਕ ਆ।
ਹਾਂਜੀ ਹਾਂਜੀ
ਤੇ ਜਿਹੜੇ ਸੇਲ ਦੇ ਲਈ ਅਵੇਲੇਬਲ ਨੇ ਉਹ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਜਿਹੜੇ ਹੁਣ ਮੌਕੇ ਤੇ ਮੌਜੂਦ ਆ, ਠੀਕ ਆ। ਸੋ ਵੱਛੀ ਬੜੀ ਪਿਆਰੀ ਆ, ਮਗਰ ਵੀ ਵੱਛੀ ਆ ਜਰਸੀ ਬਰੀਡ ਜਾਤ ਦੇ ਵਿੱਚ। ਲੈ ਵੀ ਸੰਦੀਪ, ਨਗ ਚੰਗਾ ਵੀਰੇ, ਦੇਣਾ ਵੀ ਆਪਾਂ ਬਿਲਕੁਲ ਰਿਆਇਤ ਕਰਕੇ ਕਿੰਨੇ ਦਾ ਦੇ ਰਹੇ ਆ?
ਸੰਧੂ ਸਾਹਿਬ ਇਹੋ ਜਿਹਾ ਨਗ ਮਿਲਦਾ ਬੜਾ ਔਖਾ ਜੀ ਬਾਹਰੋਂ,
ਨਹੀਂ ਮਿਲਦਾ ਤਾਂ ਬੜਾ ਔਖਾ, ਪਰ ਮਿਲੀ ਵੀ ਜਾਂਦਾ, ਏਡੀ ਨਹੀਂ ਗੱਲ ਆਪਾਂ।
ਨਹੀਂ ਮਿਲੀ ਤੇ ਜਾਂਦਾ ਫਿਰ ਸੰਧੂ 65,000 ਦੀ ਦੇ ਦਈਏ।
ਆਹੋ 65,000 ਤੇ ਨਹੀਂ, ਢਿੱਲਾ ਜਿਹਾ ਮੂੰਹ ਕਰਕੇ ਨਹੀਂ ਕਹਿਣਾ, ਕਰੜਾ ਜਿਹਾ ਹੋ ਕੇ ਕਹਿ ਤੇ ਰੇਟ ਕਰੀਏ ਥੱਲੇ,
ਹਾਂਜੀ ਹਾਂਜੀ ਇੱਕੋ ਹੀ ਗੱਲ ਕਰ ਦਈਏ ਸੰਧੂ ਸਾਹਿਬ, 56,000 ਦੇ ਵਿੱਚ 30 ਕਿਲੋਮੀਟਰ ਤੱਕ ਡਿਲੀਵਰੀ ਇਹਦੀ ਵੀ ਫ੍ਰੀ।
ਇੱਕ ਹੀ ਇੱਕ ਹੀ ਬਸ ਕਰਨੀ ਹੁੰਦੀ ਹੈ। 56,000 ਤੇ
56,000 ਦੇ ਵਿੱਚ 30 ਕਿਲੋਮੀਟਰ ਤੱਕ ਹੋਮ ਡਿਲੀਵਰੀ।
ਲੈ
ਰਾਣਿਆ ਖੁਸ਼ ਆ, ਸਾਰੇ ਕਿਰਾਏ ਭਾੜੇ ਮੇਰੇ ਤੋਂ ਲੈਣੇ ਤੂੰ, ਤੇ ਵੀਰਾਂ ਭਰਾਵਾਂ ਨੂੰ ਦੁੱਧ ਪਿਆਉਣਾ ਆਪਾਂ ਚੰਗਾ ਰਜਵਾ।
ਲਓ ਵੀ ਦੋਸਤੋ 56,000 ਦੇ ਵਿੱਚ 30 ਕਿਲੋਮੀਟਰ ਤੱਕ।
ਖੁਸ਼ ਜੇ ਸੰਧੂ ਸਾਹਿਬ ਹੁਣ?
ਖੁਸ਼ ਹੀ ਖੁਸ਼ ਆ ਜੀ, ਬਹੁਤ ਪਿਆਰੀ ਬੱਚੀ ਹੈ, ਠੀਕ ਹੈ ਜੀ।
ਵੱਛੀ ਬਾਹਲੀ ਚੰਗੀ ਆ।
ਬੱਚੀ ਬਹੁਤ ਪਿਆਰੀ ਹੈ,
ਬਾਕੀ ਵੇਖੋ ਗਾਹ ਦੂਜੇ ਸੂਏ ਨੂੰ ਵਹਿੜ ਬਣਨੀ ਬਾਹਲੀ ਜ਼ਿਆਦਾ ਚੰਗੀ, ਜੇ ਕੋਈ ਚੰਗਾ ਵੀਰ ਸ਼ੌਕੀਨ ਹੋਇਆ ਨਾ।
ਬਹੁਤ ਸੁੰਦਰ ਬੱਚੀ ਹੈ, ਬਹੁਤ ਪਿਆਰੀ ਹੈ, ਨਸਲ ਬਰੀਡ ਪੂਰੀ ਹੈ, ਠੀਕ ਹੈ ਜੀ।
ਤੇ ਠੰਡੀ ਧੀਰੀ ਵੇਖੋ ਕਿੱਡੀ ਦੇਖੋ। ਲਓ ਜੀ, ਬਾਕੀ ਸਾਫ ਸੁਥਰੀ ਆ ਵੇਖੋ, ਫਿਕਸ ਆਰਡਰ ਆ ਸੰਧੂ ਸਾਹਿਬ, ਫਿਕਸ ਆ ਜਿੰਨਾ ਹੈਗਾ।
ਖੂਬਸੂਰਤ ਜਿੰਨੀ ਆ, ਬਹੁਤ ਖੂਬਸੂਰਤ ਕੁਆਲਿਟੀ ਆ, ਪਸੰਦ ਆਊਗੀ, ਠੀਕ ਆ। ਆਹ ਦੇਖੋ ਥੋੜਾ ਵੇਲੇ ਵੇਲੇ ਤੜਕੇ ਦੀਆਂ ਚੁਆਈਆਂ ਕੀਤੀਆਂ ਹੋਣਗੀਆਂ।
ਨਾ ਜੀ ਰਾਤ ਕੋਈ ਬੜੀ ਲੇਟ ਹੈ ਜੀ।
ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ ਨਗ ਤੁਹਾਨੂੰ ਦਿਖਾਤੇ ਆ, ਠੀਕ ਆ ਜੀ। ਬਹੁਤ ਖੂਬਸੂਰਤ ਚੰਗੇ ਨਗੀਨੇ ਆ, ਹਰੇਕ ਤਰ੍ਹਾਂ ਦੀ ਕੁਆਲਿਟੀ ਆ, ਠੀਕ ਆ ਜੀ। HF ਦੇ ਵਿੱਚ ਦਿਖਾਤੇ ਆ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਦਿਖਾਤੀ ਆ, ਠੀਕ ਆ ਜੀ।
ਇਹਨੂੰ ਲਾਦਾ, ਇਹਨੂੰ ਲੱਦ ਦੇ, ਘਰ ਵਾਲੀ ਲੱਦ ਲੱਦੋ ਨਾ ਆ।
ਇੱਕ ਆਪਾਂ ਜਰਸੀ ਬਰੀਡ ਦਿਖਾਤੀ ਆ ਤੁਹਾਨੂੰ, ਠੀਕ ਆ ਜੀ।
ਹਾਂਜੀ ਹਾਂਜੀ।
ਹਾਂਜੀ ਸੰਧੂ ਸਾਹਿਬ ਜੀ।
ਠੀਕ ਹੈ ਜੀ। ਲੈ ਵੀ ਸੰਦੀਪ, ਇੱਕ ਨੰਬਰ ਕਰ ਦਈਏ ਸਾਂਝੇ ਵੀਰੇ।
ਸੰਧੂ ਸਾਹਿਬ, ਇੱਕ ਨੰਬਰ ਆਪਣਾ ਹੈਗਾ 8437038939, ਜਿੱਤੇ WhatsApp ਚੱਲਦਾ।
ਹਾਂਜੀ।
ਇੱਕ ਆਪਣਾ ਨੰਬਰ ਹੈਗਾ 9814638939 ਜੀ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ।
ਲਓ ਵੀ ਭਰਾਵੋ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਜੀ ਆਇਆਂ ਨੂੰ ਮਹਾਰਾਜ ਜੀ।
ਲਓ ਦੋਸਤੋ, ਇਹ ਸਨ ਵੀਰ ਸੰਦੀਪ, ਪਿੰਡ ਸੁਰਸਿੰਘ ਹੈ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ।
ਨੋ ਨੋ ਆ ਗਏ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।